ਅਸੀਂ ਆਨੇ ਚਲੋ ਸਾਡਾ ਰੋਟੀ ਦਾ ਸਾਧਨ ਬਣ ਜਾਏ, ਕਿਸੇ ਕੋਲ ਮੰਗੀਏ।
ਮੰਗੀ ਦਿੰਦਾ ਵੀ ਕੋਈ ਨਹੀਂ ਭਾਜੀ ਕੋਈ ਵੀ, ਭਾਵੇਂ ਆਪਣੇ ਘਰ ਭੁੱਖੇ ਬਹਿ ਰਹੀਏ, ਕੋਈ ਨਹੀਂ ਸੁਣਦਾ।
ਕੋਈ ਨਹੀਂ ਦਿੰਦਾ, ਕੋਈ ਨਹੀਂ ਦਿੰਦਾ ਹੈਗਾ, ਪਰ ਤੁਹਾਡਾ ਗੁਰੂ ਬੜਾ ਸੁਣਦਾ ਜੀ।
ਹਾਂਜੀ।
ਹਾਂਜੀ।
ਚਲੋ ਵਾਹਿਗੁਰੂ, ਮੈਂ ਤੇ ਕਹਿੰਦੀ ਗੁਰੂ ਰਾਮਦਾਸ ਸਾਡੀ ਸੁਣੇ।
ਗੁਰੂ ਰਾਮਦਾਸ ਸੁਣਦੇ ਆ ਭੈਣੇ, ਜਿਹਨੇ ਤੈਨੂੰ ਇਸ ਜੱਗ ਤੇ ਭੇਜਿਆ ਉਹਨੂੰ ਤੇਰੀ ਰੋਟੀ ਦੀ ਫਿਕਰ ਆ, ਉਹ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ।
ਹਾਂਜੀ। ਹਾਂਜੀ।
ਠੀਕ ਹੈ ਨਾ?
ਹਾਂਜੀ।
ਮਹਾਰਾਜ ਦਿੰਦੇ ਆ, ਸਭ ਨੂੰ ਦਿੰਦੇ ਆ।
ਹਾਂਜੀ।
ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਜੋ, ਦੇਖ ਲਈ ਹੈ ਰੇਹੜੀ
ਹਾਂਜੀ
ਹਾਂਜੀ ਵੇਖ ਲਈ।
ਹੈ ਸਪੈਸ਼ਲ।
ਹਾਂਜੀ।
ਆਜੋ ਬਾਪੂ ਜੀ ਆਜੋ ਭੈਣੇ, ਸਪੈਸ਼ਲ ਬਣਵਾਈ ਆ, ਦੇਖ ਲਓ ਤੁਸੀਂ।
ਕਰਦੇ ਟਾਈਮ ਲੱਗ ਗਿਆ ਨਾ।
ਟਾਈਮ ਤਾਂ ਲੱਗਾ ਕਿਉਂਕਿ ਇਹਦੇ ਉੱਪਰ ਨਾ ਸਾਰਾ ਉਹ ਲਵਾਇਆ ਵਾ
ਹਾਂਜੀ ਹਾਂਜੀ, ਆਪ ਫਿੱਟ ਕਰਵਾਈ ਨਾ।
ਹਾਂਜੀ ਹਾਂਜੀ।
ਕਿ ਇਹ ਸਟੀਲ ਦਾ, ਹਾਂ, ਪਾਣੀ ਨਾ ਤੁਹਾਡਾ, ਕਿਉਂਕਿ
ਤਾਂ ਆ ਪਾਣੀ ਪੂਣੀ
ਹਾਂਜੀ
ਤੁਹਾਡਾ ਕੰਮ ਆ ਚਾਹ ਦਾ,
ਹਾਂਜੀ ਹਾਂਜੀ, ਚਾਹ।
ਹਾਂਜੀ ਹਾਂਜੀ।
ਤੇ ਮੁੜ ਕੇ ਇੱਥੋਂ ਚਾਹ ਵੀ ਡੁੱਲੂਗੀ ਤੇ ਉਹ ਖਰਾਬ ਖਰਾਬ ਹੋ ਜਾਣੀ ਸੀ।
ਹਾਂਜੀ, ਇਹ ਤੇ ਹੈ ਹੀ ਆ। ਹਾਂਜੀ, ਠੀਕ
ਲੱਕੜ ਖਰਾਬ ਹੋ ਜਾਣੀ।
ਇਸ ਕਰਕੇ ਤੁਹਾਡੇ ਵਾਸਤੇ ਸਪੈਸ਼ਲ ਆ।
ਆ ਵਾਹਿਗੁਰੂ।
ਟਾਈਮ ਤਾਂ ਲੱਗ ਗਿਆ ਕਿ
ਚਲੋ ਕੋਈ ਗੱਲ ਨੀ।
ਬਹੁਤ ਵਧੀਆ ਕਰਦੇ ਜੀ ਬਾਤ।
ਹਾਂ। ਧੰਨ ਗੁਰੂ ਰਾਮਦਾਸ। ਚਲੋ ਧੰਨ ਗੁਰੂ ਰਾਮਦਾਸ।
ਆਹੋ।
ਹਾਂ, ਖੁਸ਼ ਹੋ ਤੁਸੀਂ?
ਹਾਂ ਵਾਹਿਗੁਰੂ, ਵੀਰ ਮੇਰੇ ਬੜੀ ਮਿਹਰਬਾਨੀ ਤੇਰੀ।
ਹੁਣ ਇਹਦੇ ਨਾਲ ਜਿੱਦਾਂ ਮਰਜ਼ੀ ਚਾਹ ਬਣਾ ਲਈ ਹੈ, ਤੁਹਾਡੀ ਦਾਲ ਫੁਲਕਾ ਤੁਹਾਡਾ ਚੱਲਦਾ ਰਹੂਗਾ।
ਹਾਂ। ਹੋਰ ਚੱਲਦਾ ਰਹੇਗਾ, ਹੋਰ ਕੀ ਆ।
ਇਹ ਚੀਜ਼ ਦਾ ਤੁਹਾਨੂੰ ਹੋ ਜਾਊਗਾ ਕਿ ਤੁਹਾਡਾ ਦਾਲ ਫੁਲਕਾ ਸੋਹਣਾ ਚੱਲ ਪਊਗਾ ਤੇ ਹਨਾ।
ਹਾਂ। ਹਾਂਜੀ। ਹੋਰ। ਹਾਂਜੀ।
ਬਾਕੀ ਚਲੋ ਮਹਾਰਾਜ
ਤੁਸੀਂ ਸਵੇਰੇ ਕਹਿੰਦੇ ਸੀ ਨਾ ਮੈਨੂੰ ਰਸ਼ਕਾ ਵਾਹਣ ਘੱਲਿਆ, ਮੈਂ ਕਿਹਾ ਵੀ ਤੁਹਾਡੇ ਸਾਹਮਣੇ।
ਨਹੀਂ, ਹੁਣ ਤੁਸੀਂ ਇਹਨਾਂ ਨੂੰ ਰਿਕਸ਼ਾ ਨਾ ਚਲਾਉਣ ਦਿਓ, ਵਿਚਾਰਾ ਕੋਲ ਨਹੀਂ ਨਹੀਂ ਚੱਲਦਾ ਨਾ।
ਨਹੀਂ ਨਹੀਂ, ਇਹ ਇਹਨਾਂ ਦੀ ਵੀ ਨਾ ਹੁਣ ਪਾਣੀ ਪੂਣੀ ਵਾਸਤੇ ਵੀ ਬਣਾ ਲੈਣਾ ਵਾ ਆਪਾਂ, ਵੀ ਇੱਥੇ ਸ- ਸਮਾਨ ਆ ਜਾਏਗਾ ਤੇ ਉਹ ਫਿਰ ਪਾਣੀ ਪੂਣੀ ਦੇ ਡੱਬੇ ਡੁੱਬੇ ਬਾਲਟੀ ਬੂਲਟੀ ਰੱਖਣਾ।
ਹਾਂ ਹਾਂ ਹਾਂ, ਇਹਨਾਂ ਨੂੰ ਹੁਣ ਰਿਕਸ਼ਾ ਵਿਚਾਰਿਆਂ ਕੋਲ ਚੱਲਣਾ ਨਹੀਂ, ਉਮਰ ਹੋ ਗਈ ਹੈ ਇਹਨਾਂ ਕੋਲ ਵਿਚਾਰਿਆਂ ਕੋਲ ਹਨਾ।
ਨਹੀਂ ਚੱਲਦਾ ਹੀ ਨਹੀਂ ਹੈਗਾ ਵਾਹਿਗੁਰੂ।
ਤੁਸੀਂ ਹੁਣ ਚਾਹ ਪਾਣੀ ਦਾ ਨਾਲ ਦਾਲ ਛੋਲੇ ਜਾਂ ਕੋਈ ਇਸ ਤਰ੍ਹਾਂ ਦਾ ਕੁਛ ਕਰ ਕਰ ਕੇ ਚਾਲੂ ਕਰ ਲਿਓ।
ਹਾਂਜੀ, ਸਵੇਰੇ ਹੁਣ ਕਰਾਂਗੇ। ਹਾਂਜੀ, ਨਹੀਂ।
ਠੀਕ ਹੈ ਪਿਆਰਿਓ, ਰੇਹੜੀ ਵਧੀਆ ਹੈ, ਠੀਕ ਹੈ। ਇਹਦੇ ਨਾਲ ਤੁਹਾਡਾ ਸੋਹਣਾ ਬਾਪੂ ਜੀ ਹੋ ਜਾਣਾ ਵਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਦੇਣ ਵਾਲਾ ਕੌਣ ਹੈ? ਤੁਹਾਡਾ ਗੁਰੂ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ।
ਉਹੋ ਜੀ ਮਹਾਰਾਜ ਮਹਾਰਾਜ ਚਲੋ ਕੁਛ ਭਾ- ਭਾਈ ਤੁਹਾਡੀ।
ਠੀਕ ਹੈ ਭੈਣ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿੰਘ ਸਾਹਿਬ ਚੜ੍ਹਦੀ ਕਲਾ ਜੀ ਪਿਆਰਿਓ।
ਵਾਹਿਗੁਰੂ ਜੀ, ਬਸ ਜੀ ਦਰਸ਼ਨ ਹੀ ਕਰਨੇ ਫਤਿਹ, ਬਸ ਵਧੀਆ ਭਾਜੀ, ਬਹੁਤ ਮੈਂ ਤਾਂ ਅੱਗੇ ਕਹਿੰਦਾ ਵੀਰ ਜੀ, ਮੈਂ ਕਿਹਾ ਰਹਿੰਦੇ ਤਾਂ ਆਪਣੇ ਇਲਾਕੇ ਦੀ ਆ, ਪਰ ਪਤਾ ਨਹੀਂ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਹੋਰ ਜੀ ਠੀਕ ਹੋ ਪਿਆਰਿਓ? ਸ਼ੁਕਰ ਹੈ ਜੀ। ਚਲੋ ਹਾਂਜੀ ਹਾਂਜੀ, ਮੈਂ ਐਕਚੁਅਲੀ ਆ ਬਜ਼ੁਰਗਾਂ ਕੋਲ ਆਇਆ ਸੀ, ਇਹਨਾਂ ਨੂੰ ਰੇਹੜੀ ਦੇਣੀ ਸੀ ਤੇ ਉਹ ਤਾਂ ਕਰਕੇ ਇੱਧਰ ਨੂੰ ਹੋ ਗਿਆ ਜੀ।
ਹਾਂਜੀ ਹਾਂਜੀ ਹਾਂਜੀ, ਚਲੋ ਚਾਹੀਦੀ ਮੈਂ ਵਧੀਆ ਜੀ, ਮੈਂ ਚਲੋ ਜੀ ਹੈ ਜੀ।
ਹੋਰ ਸਿੰਘ ਸਾਹਿਬ ਕਿਹੜਾ ਪਿੰਡ ਆਪਣਾ? ਦਬੁਰ ਜੀ।
ਹਾਂਜੀ ਹਾਂਜੀ ਹਾਂਜੀ, ਗੋਬਿੰਦਪੁਰ ਲੱਗੀ ਆ।
ਅੱਛਾ ਅੱਛਾ, ਇੱਥੇ ਅੱਗੇ ਹੀ ਕਿਤੇ ਰਹਿੰਦੇ ਹੋਣੇ ਆ। ਠੀਕ ਹੈ, ਚਲੋ ਸ਼ੁਕਰ ਹੈ ਸ਼ੁਕਰ ਹੈ।
ਬੜੀ ਮਨ 'ਚ ਇੱਛਾ ਸੀ ਕਿ ਤੁਹਾਡੇ ਦਰਸ਼ਨ ਕਰਨੇ ਆ।
ਅੱਗੇ ਉਹ ਭਾਜੀ ਹੁਣੀ ਖੜ ਕੇ ਕਾਰ ਦੇ ਉਹ ਵੇਖ ਕੇ ਤੇ ਨਹੀਂ ਨਹੀਂ, ਧੰਨਵਾਦ ਪਿਆਰਿਓ, ਧੰਨਵਾਦ ਤੁਹਾਡਾ ਪਿਆਰ ਹੈ ਜੀ।
ਉਹੋ ਹੀ ਨਾ ਫਿਰ ਤੁਹਾਨੂੰ ਪਤਾ ਹੀ
ਤੇ ਠੀਕ ਹੈ ਵੀਰ ਜੀ, ਧੰਨਵਾਦ ਜੀ। ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਮਾਤਾ ਜੀ ਤੁਸੀਂ ਕੱਲ੍ਹ ਸ਼ੁਰੂ ਕਰ ਲਿਓ ਕੰਮ, ਠੀਕ ਹੈ ਨਾ?
ਠੀਕ ਆ।
ਐਕਚੁਅਲੀ ਭਾਈ ਨਾਲ ਵੀ ਗੱਲ ਹੋਈ ਸੀ, ਜਿਹੜੇ ਸਿੰਘ ਸਾਹਿਬ ਆ ਜਿਨ੍ਹਾਂ ਨੇ ਤੁਹਾਨੂੰ ਰੇਹੜੀ ਭੇਜੀ ਨਾ,
ਹਾਂਜੀ ਹਾਂਜੀ।
ਹਾਂਜੀ
ਤੇ ਉਹਨਾਂ ਨੇ ਮੈਂ ਤੁਹਾਡੀ ਹੁਣ ਤੁਸੀਂ ਖੁਸ਼ ਹੋ ਨਾ ਭੈਣੇ?
ਹਾਂਜੀ ਵੀਰ, ਮੈਂ ਬਹੁਤ
ਹਾਂਜੀ ਹਾਂਜੀ, ਬਹੁਤ ਖੁਸ਼,
ਤੁਸੀਂ ਖੁਸ਼ ਹੋ?
ਖੁਸ਼, ਹਾਂਜੀ, ਖੁਸ਼।
ਬਹੁਤ ਖੁਸ਼ ਹਾਂ।
ਕੋਈ ਹੋ ਤੇ ਮਨ 'ਚ ਨਹੀਂ ਹੈਗਾ ਕਿ ਹਾਂ ਵੀ ਨਹੀਂ ਕਿ ਸਾਨੂੰ ਰੋਟੀ ਨਹੀਂ ਮਿਲਣੀ ਜਾਂ ਕਿੱਦਾਂ
ਨਹੀਂ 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 ਵੀਰ, ਨਹੀਂ।
ਨਹੀਂ ਨਹੀਂ, ਮਹਾਰਾਜ ਦਊਗਾ ਜੀ,
ਵਾ ਹੈ?
ਇਹ ਇੱਥੇ ਮੈਂ ਤੁਹਾਨੂੰ ਦੱਸਾਂਗੇ ਕਮਾ ਕੇ ਰੋਟੀ ਵੀਰ ਜੀ, ਵੀ ਅਸੀਂ ਮਿਹਨਤ।
ਇਹ ਤੋਂ ਅਸੀਂ ਕਮਾ ਕੇ ਖਾਣਾ।
ਹਾਂ, ਮੈਨੂੰ ਨਹੀਂ, ਇਹ 'ਚ ਤੁਸੀਂ ਸਾਰਿਆਂ ਨੂੰ ਇੱਕ ਦੱਸਣਾ, ਤੁਸੀਂ ਸਾਰਿਆਂ ਨੂੰ ਇੱਕ ਦੱਸਣਾ ਜਿਨ੍ਹਾਂ ਨੇ ਤੁਹਾਨੂੰ ਕੰਮ ਨਹੀਂ ਦਿੱਤਾ।
ਹਾਂ, ਸਾਰਿਆਂ ਨੂੰ ਦੱਸਾਂਗੇ।
ਤੁਸੀਂ ਕੰਮ ਤੇ ਜਾਂਦੇ ਸੀ, ਤੁਸੀਂ ਤੁਹਾਨੂੰ ਕੰਮ ਤੇ ਨਹੀਂ
ਹਾਂਜੀ ਹਾਂਜੀ,
ਹਾਂਜੀ,
ਰੱਖਦੇ ਸੀ, ਹਨਾ?
ਆਹੋ ਕਹਿੰਦੇ
ਨਹੀਂ ਰੱਖਦੇ।
ਹਾਂ, ਪਰ
ਬਜ਼ੁਰਗ ਆ ਤੇ।
ਹਾਂ।
ਗੁਰੂ ਬੜਾ ਬੇਅੰਤ ਹੈ, ਜਿਨ੍ਹਾਂ ਨੇ ਤੁਹਾਨੂੰ ਦੇਣਾ ਸੀ ਉਹ ਉਹਨਾਂ ਨੇ ਤੁਹਾਨੂੰ ਅੱਜ ਦੇ ਦਿੱਤੀ ਹੈ।
ਹਾਂਜੀ,
ਚਲੋ, ਤੇ ਬਾਕੀ ਤੁਹਾਡੀ ਬੇਨਤੀ ਕਿਹਦੇ ਅੱਗੇ ਸੀ? ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਅੱਗੇ, ਜਿਨ੍ਹਾਂ ਨੇ ਤੁਹਾਨੂੰ ਇਹ ਲੈ ਦਿੱਤੀ।
ਬਸ ਬਸ ਜੀ, ਸਵੇਰੇ ਮੱਥਾ ਟੇਕਾਂਗੇ ਮਹਾਰਾਜ ਨੂੰ। ਤੁਸੀਂ ਸਾਡੇ ਘਰ ਆਓ, ਵੇਖ ਲਓ ਸਾਡੇ ਮਹਾਰਾਜ ਦੇ ਘਰ ਫੋਟੋਆਂ ਲੱਗੀਆਂ, ਸਾਰਾ ਕੁਝ
ਹਾਂ ਹਾਂ
ਅਸੀਂ ਤੇ ਮਹਾਰਾਜ ਨੂੰ
ਮੰਦਿਰ ਬਣਾਇਆ, ਫੋਟੋ ਲੱਗੀ ਭਾਜੀ।
ਹਾਂ, ਨਹੀਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਜੀ ਬੇਅੰਤ ਹੈ ਜੀ ਜਿਹੜੇ ਦੇ ਰਹੇ ਆ।
ਮੰਨਦੇ ਭਾਜੀ ਤੇ।
ਸਾਰਾ ਕੁਝ
ਹਾਂਜੀ।
ਹਾਂ, ਨਹੀਂ ਨਹੀਂ, ਬਿਲਕੁਲ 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 ਜੀ।
ਬਾਬਾ ਦੀਪ ਸਿੰਘ ਜੀ, ਸਾਰਿਆਂ ਨੂੰ ਗੁਰੂ ਰਾਮਦਾਸ ਦੀ ਫੋਟੋਆਂ ਤੇ ਉੱਠ ਕੇ ਮੇਰੇ ਘਰ ਦੇ, ਮੈਂ ਭਾਵੇਂ ਜਾਵਾਂ ਭਾਵੇਂ ਨਾ ਜਾਵਾਂ ਗੁਰਦੁਆਰੇ, ਇਹਨੇ ਜਾਣਾ ਹੀ ਜਾਣਾ ਡੇਲੀ।
ਹੂੰ ਹੂੰ ਠੀਕ ਹੈ, ਕਿਉਂਕਿ ਆਪਾਂ ਕੱਲ ਅਰਦਾਸ ਕੀਤੀ ਸੀ ਗੁਰੂ ਰਾਮਦਾਸ ਪਾਤਸ਼ਾਹ ਜੀ, ਉਹਨਾਂ ਨੇ ਤੁਹਾਡੇ ਵਾਸਤੇ ਭੇਜੀ ਆ।
ਤੇ ਮਹਾਰਾਜ,
ਠੀਕ ਹੈ ਜੀ, ਚਲੋ ਠੀਕ ਹੈ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰ ਹੈ ਜੀ ਮਹਾਰਾਜ।
ਠੀਕ ਹੈ ਜੀ।